ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਿਲਾ ਤੇਜਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਮਾਲੇਵਾਲ ਦੇ ਪੁਲ ਤੇ ਆਪਾਂ ਪਹੁੰਚੇ ਹਾਂ ਫੌਜੀ ਫਾਰਮ ਤੇ। ਆਹ ਦੇਖ ਸਕਦੇ ਜੀ, ਰੋਡ ਦੇ ਉੱਪਰ ਹੀ ਘਰ ਆ ਜਿਹੜਾ ਵੀਰ ਜੀ ਉਹਨਾਂ ਦਾ।
ਆਈ ਚੁੱਕ ਕੇ
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਹ ਸਾਰੀਆਂ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਇੱਕ ਮੱਝ ਤੁਹਾਨੂੰ ਹੌਲੇ ਭਾਅ 'ਚ ਤੁਹਾਨੂੰ ਦਿਖਾਉਣੀ ਆ।
ਇੱਕ ਮੱਝ ਆ।
ਬਾਕੀ ਕੁਝ ਸੂਈਆਂ, ਕੁਝ ਗੱਭਣਾਂ ਵਾ। ਸੂਈਆਂ ਦੀ ਆਪਣੀ ਇੱਥੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਜੋ ਵੀ ਆ ਇੱਥੋਂ ਹੀ ਵੇਚ ਚਾ ਕੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ, ਬੜੀ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਜੀ।
ਠੀਕ ਠਾਕ, ਵਧੀਆ ਜੀ।
ਚਲੋ ਕਿਰਪਾ ਚਾਹੀਦੀ ਜੇ।
ਹਾਂਜੀ।
ਤੇ ਨਾਮ ਦੱਸ ਦਿਓ ਕਰੀ ਫਿਰ।
ਨਾਮ ਦੀਪ ਸਿੰਘ ਜੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੇ। ਰਹਿੰਦੇ ਆਪਾਂ ਮਾਲੇਵਾਲ ਦੇ ਪੁਲ ਤੇ ਆ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਅਠਾਨਵੇਂ ਸੱਤ ਸੌ ਉਨੱਤੀ ਜ਼ੀਰੋ ਉਨੱਤੀ ਜ਼ੀਰੋ ਪੰਜ, ਇਕਿਆਸੀ ਨੌ ਪੰਜਾਹ ਉਣੰਜਾ ਪੰਜ ਛਪੰਜਾ।
ਠੀਕ ਆ।
ਹਾਂਜੀ।
ਅੱਜ ਸਾਰੀਆਂ ਜਰਸੀ ਗਾਵਾਂ ਹੀ ਆ ਹਨਾ?
ਹਾਂਜੀ ਹਰਪ੍ਰੀਤ ਭਾਜੀ, ਅੱਜ ਗਰਮੀਆਂ ਦੇ ਤੋਹਫੇ ਹੀ ਆ, ਜਰਸੀਆਂ ਵੈੜਾਂ ਵਾ, ਇੱਕ ਆਪਣੇ ਕੋਲ ਝੋਟੀ ਆ।
ਅੱਛਾ, ਠੀਕ ਹੈ।
ਹਾਂਜੀ, ਹੌਲੇ ਭਾਅ ਝੋਟੀ ਆ ਵੀਰ, ਜਿੱਦਾਂ ਕਿਸੇ ਨੇ ਥੋੜੇ ਪੈਸੇ ਖਰਚਣੇ, ਪੱਧਰੇ ਭਾਅ 'ਚ ਵੱਡੀ ਝੋਟੀ ਆ।
ਠੀਕ ਹੈ ਜੀ।
ਮਾਲ ਤੇ ਆਪਣੇ ਕੋਲ ਮਾਲ ਤੇ ਆਪਣੇ ਕੋਲ ਹਰਪ੍ਰੀਤ ਜੀ ਹੋਰ ਵੀ ਹੈਗਾ ਸੀ।
ਸੱਜਰ ਸਤਾਰਾਂ ਅਠਾਰਾਂ ਕਿਲੋ ਦੁੱਧ ਕੱਢਦੀ ਰਹੀ ਹੈ।
ਰਾਤੀ ਨਾ ਇਹ ਉਹਨਾਂ ਬੰਦਿਆਂ ਵੀਡੀਓ ਜੀ ਪੈ ਦਿੱਤੀਆਂ, ਤਿੰਨ ਗਾਵਾਂ ਰਾਤ ਦੀਆਂ ਆਪਣੇ ਕੋਲ ਚਲ ਗਈਆਂ ਨੇ ਵੱਡੀਆਂ।
ਠੀਕ ਆ।
ਹਾਂਜੀ, ਉਦਾਂ।
ਤੇ ਯਾਰ ਕੀ ਉਤਰਾ ਦਿਨ ਵਾਹਵਾ ਹੀ ਪਾਤੇ ਜੇ।
ਹਰਪ੍ਰੀਤ ਭਾਜੀ, ਦਿਨ ਏਦਾਂ ਰਾਤੀ ਵੱਛੀਆਂ ਸੀ ਆਪਣੇ ਕੋਲ, ਤਿੰਨ ਵੀਰ ਲੈ ਗਏ, ਉਹਨਾਂ ਵੀਡੀਓ 'ਚ ਨਹੀਂ ਪਾਉਣ ਦਿੱਤੀਆਂ।
ਹਾਂਜੀ
ਮਾਲ ਏਦਾਂ ਹੁੰਦਾ ਤੁਰਿਆ ਜਾਂਦਾ। ਹੁਣ ਵੀ ਜਰਸੀਆਂ ਦੀ ਤੁਹਾਨੂੰ ਪਤਾ ਡਿਮਾਂਡ ਬੜੀ ਗਰਮੀ ਕਰਕੇ, ਇਹ ਵੀ ਵੱਛੀਆਂ ਡੱਕ ਡੱਕ ਰੱਖੀਆਂ, ਫੋਨ ਬੜੇ ਆਉਂਦੇ, ਅਸੀਂ ਕਿਹਾ ਵੀਡੀਓ ਪਾਉਣੀ ਆ।
ਹਾਂਜੀ ਹਾਂਜੀ। ਅੱਛਾ ਅੱਛਾ, ਠੀਕ ਆ।
ਹਾਂਜੀ
ਇਹ ਆ ਵੀ ਇਹਨਾਂ ਦਿਨਾਂ 'ਚ ਡਿਮਾਂਡ ਹੁੰਦੀ ਇਹਨਾਂ ਗਾਵਾਂ ਦੀ।
ਹਾਂਜੀ, ਜਰਸੀ ਦੀ ਤੁਹਾਨੂੰ ਪਤਾ ਡਿਮਾਂਡ ਬੜੀ ਹੈ ਇਹੋ ਦਿਨ ਗਰਮੀ ਦੇ ਵਿੱਚ, ਗਾਂ ਗਰਮੀ ਦੇ ਤੋਹਫੇ ਹੀ ਆ।
ਠੀਕ ਆ।
ਹਾਂਜੀ
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ।
ਹਰਪ੍ਰੀਤ ਭਾਜੀ, ਜਰਸੀ ਵੈੜ ਆ।
ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਵਾ ਇਹਦਾ। ਚਿਹਰਾ ਬੜਾ ਪਿਆਰਾ ਜਿਹਾ, ਛੋਟਾ ਜਿਹਾ ਫੇਸ ਆ।
ਬੂਥੀ ਵੇਖੋ ਹਰਪ੍ਰੀਤ ਭਾਜੀ, ਜਿੱਦਾਂ ਖਰਗੋਸ਼ ਦੀ ਬੂਥੀ ਹੁੰਦੀ ਹੈ, ਇਦਾਂ ਦੀ ਵੈੜ ਦੀ ਬੂਥੀ ਆ।
ਅਜੇ ਗੱਭਣ ਆ ਇਹ,
ਗੱਭਣ ਹਰਪ੍ਰੀਤ ਭਾਜੀ, ਹਫਤਾ ਖੜੂਗੀ। ਬਣੂਗੀ ਬੜੀ ਵੱਛੀ, ਢਿੱਲਾਂ ਢੁੱਲਾਂ ਬੜੀਆਂ,
ਬਾਕੀ ਹੈਗੀ ਸੀਲਸ ਲੱਗ ਗਿਆ। ਲੈ ਜਾਓ ਫਿਰ।
ਪਿਓਰ ਜਰਸੀ ਪੰਜਾਬ ਵਾਲੀ।
ਤੇ ਥਾਣੇ ਤੇ ਆਪਾਂ ਦੇਖ ਸਕਦੇ ਲਾਗੇ ਤੋਂ। ਦੁੱਧ ਕਿੰਨਾ ਕੱਢੀ ਜਾਊਗੀ ਇਹ?
ਹਰਪ੍ਰੀਤ ਭਾਜੀ ਪੰਦਰਾਂ ਪਲੱਸ ਚੱਲੂਗੀ।
ਤੇ ਮੁੱਲ ਫਿਰ ਇਹਦਾ?
ਹਰਪ੍ਰੀਤ ਭਾਜੀ, ਤੁਹਾਨੂੰ ਪਤਾ ਇਹੋ ਜਿਹੀਆਂ ਮੰਡੀ ਦੇ ਵੱਛੀਆਂ ਵਿਕੀਆਂ ਪਚਵੰਜਾ ਪਚਵੰਜਾ ਸੱਠ ਸੱਠ ਹਜ਼ਾਰ ਦੀਆਂ, ਪਰ ਆਪਾਂ ਜਾਇਜ਼ ਦੇਣੀ ਆ।
ਹਾਂਜੀ,
ਕੋਈ ਇਹਦਾ ਪੰਜਾਹ ਨਹੀਂ, ਕੋਈ ਪੰਤਾਲੀ ਨਹੀਂ, ਚਾਲੀ ਹਜ਼ਾਰ ਦੀ ਜੱਸ ਨੂੰ ਵੱਛੀ ਦੇ ਦਾਂਗੇ।
ਆਪਾਂ ਕਿੰਨ ਅੱਛਾ, ਚਾਲੀ ਹਜ਼ਾਰ ਦੀ ਦੇ ਦੋਗੇ।
ਉਹ ਚ ਦੋ ਹਜ਼ਾਰ ਦਵਾਂ, ਅਠੱਤੀ ਦੀ ਹਾਂ ਨਹੀਂ ਦੇ ਦਾਂਗੇ।
ਅੱਛਾ, ਅਠੱਤੀ ਹਜ਼ਾਰ ਦੀ ਦੇ ਦੋਗੇ। ਬਾਕੀ ਹਵਾਨੇ 'ਚ ਢਿੱਲਾ ਢੁੱਲਾਂ ਜੇ ਕਾਫੀ ਆ, ਹਵਾਨਾ
ਹਾਂਜੀ ਹਾਂਜੀ।
ਹਰਪ੍ਰੀਤ ਭਾਜੀ ਬਣੂ ਬੜੀ ਵੱਛੀ ਆ, ਵੇਖੋ ਢਿੱਲਾਂ ਬੜੀਆਂ ਹਲੇ, ਹਫਤੇ ਦੀ ਕੱਚੀ ਕੋਈ।
ਸਾਰਾ ਭਰਨਾ ਜੇ ਇਹਨੇ। ਠੀਕ ਹੈ ਜੀ। ਆ ਵੀ ਗੱਭਣ ਆ?
ਇਹ ਯਾਰ ਫਿਰ ਸਾਰਾ ਮਾਲ ਹੀ ਕੱਚਾ ਹਫਤੇ ਹਫਤੇ ਦਾ।
ਹਾਂਜੀ,
ਠੀਕ ਆ।
ਦਸ ਦਸ ਦਿਨ ਵੱਛੀਆਂ ਖੜਦੀਆਂ ਹਰਪ੍ਰੀਤ ਭਾਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਹਰਪ੍ਰੀਤ ਭਾਜੀ ਚੌਦਾਂ ਪੰਦਰਾਂ ਕਿਲੋ ਵਾਲੀ ਆ।
ਠੀਕ ਹੈ ਜੀ।
ਬਣੂ ਬੜੀ, ਥਣ ਵੇਖੋ ਕਿੱਡਾ ਚੰਗਾ ਲੱਗਾ।
ਤੋਰ ਦੋ ਫਿਰ ਇਹਨੂੰ। ਹਵਾਨੇ 'ਚ ਇਹਦੇ ਵੀ ਢਿੱਲਾਂ ਕਾਫੀ ਆ, ਇਹਦਾ ਵੀ ਛੋਟਾ ਜਿਹਾ ਫੇਸ ਆ। ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਵਜਨ ਚਲੋ ਇਹਦਾ ਵੀ ਚੰਗਾ।
ਇਹ ਇਹ ਵੀ ਹੱਥ ਦੀ ਬੜੀ ਠੰਡੀ ਠੰਡੀ ਹੈ, ਜਿੱਦਾਂ ਮਰਜ਼ੀ ਕੋਈ ਜਨਾਨੀਆਂ ਚੋਣ, ਬੰਦੇ ਚੋਣ, ਠੰਡਾ ਮਾਲ ਸਾਰਾ ਠੰਡਾ।
ਹਾਂ, ਦੇਖ ਸਕਦੇ ਜੀ।
ਹਰਪ੍ਰੀਤ ਭਾਜੀ ਗਰਮੀ ਦੇ ਤੋਹਫੇ ਹੀ ਆ, ਛੋਟੇ ਛੋਟੇ ਭਾਅ ਵਾ ਜਰਸੀਆਂ ਵੜਾਂ।
ਠੀਕ ਆ,
ਇਹ ਫੌਜੀ ਫਾਰਮ ਤੋਂ ਮਿਲਣੀਆਂ, ਹੋਰ ਨਹੀਂ ਕਿਤੇ ਮਿਲਣੀਆਂ।
ਠੀਕ ਆ।
ਹਾਂਜੀ
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਜੀ ਇਹ ਵੀ ਵੱਛੀ ਦੇ ਪੰਜਾਹ ਦਾ ਹੱਕ ਰੱਖਦੀ ਆ, ਪਰ ਆਪਾਂ ਜਾਇਜ਼ ਦੇਣੀ ਆ।
ਹਾਂਜੀ।
ਇਹ ਵੀ ਵੱਛੀ ਦੇ ਦੇਣੀ ਹਜ਼ਾਰ ਘੱਟ ਚਾਲੀ ਦੀ, ਅਠੱਤੀ ਦੀ ਦੇ ਦੇਣੀ।
ਕਿੰਨੇ ਦੇ? ਅੱਛਾ,
ਅਠੱਤੀ ਦੀ ਵੀਰ ਭਰਾ ਕੋਈ ਇਹ ਲੱਲੇ, ਅਠੱਤੀ ਦੀ ਇਹ ਲੱਲੇ, ਜਿਹੜੀ ਮਰਜ਼ੀ ਲੱਲੇ।
ਠੀਕ ਆ। ਜਿਹੜੀ ਮਰਜ਼ੀ ਕੋਈ ਅਠੱਤੀ ਅਠੱਤੀ ਦੇ ਹਿਸਾਬ ਨਾਲ ਲੈ ਜੇ।
ਬਣੂ ਇਹ ਵੀ ਵੱਛੀ ਬੜੀ।
ਤੇ ਆਹ ਸੂਈ ਜੇ?
ਇਹ ਹਰਪ੍ਰੀਤ ਭਾਜੀ ਗੱਭਣੇ ਆ,
ਇਹ ਗੱਭਣ ਜੀ, ਇਹ ਵੀ ਇਹ ਵੀ ਗੱਭਣ।
ਅੱਛਾ, ਇਹ ਗੱਭਣ ਇਹ ਵੀ।
ਇਹ ਵੀ ਹਫਤਾ ਖੜਦੀ, ਕੋ ਪੰਜ ਚਾਰ ਦਿਨ ਲੈ ਜੂਗੀ। ਬਣੂ ਇਹ ਵੀ ਬੜੀ, ਇਹ ਵੀ ਬਾਰਾਂ ਕਿਲੋ ਵਾਲੀ ਹੈ।
ਠੀਕ ਆ। ਬਾਰਾਂ ਕੁ ਲੀਟਰ ਦੇ ਕਰੀਬ ਜਿਹੜਾ ਇਹ ਕਹਿੰਦੇ ਕਰੀ ਜਾਊਗੀ। ਇਹ ਗੱਭਣ ਹੈ ਵੀ।
ਬਣੂ ਬਣੂ ਬਣੀ।
ਆ ਜਾਓ, ਲੈ ਆਓ ਜੀ। ਬਾਕੀ ਸੂਣ ਤੱਕ ਇਹ ਵੀ ਚੰਗੀ ਭਰ ਜਾਣੀ ਆ, ਇਹਨੇ ਬਹੁਤਾ ਟਾਈਮ ਨਹੀਂ ਖੜਨਾ।
ਹਰਪ੍ਰੀਤ ਭਾਜੀ ਬਣੂ ਬੜੀ ਵੈੜ, ਤੁਹਾਨੂੰ ਪਤਾ ਜਲਸੀਆਂ ਸੁੰਦੀਆਂ ਸੁੰਦੀਆਂ ਟੱਪ ਡਾ ਦਿੰਦੀਆਂ।
ਹਾਂਜੀ ਹਾਂਜੀ,
ਢਿੱਲਾਂ ਢਿੱਲਾਂ ਕਾਫੀ ਆ, ਬਾਕੀ ਠੰਡੀ ਠੰਡੀ।
ਠੀਕ ਆ।
ਹਾਂਜੀ
ਇਹਦੇ ਵੀ ਥਣ ਦਿਖਾ ਦਈਏ ਤੁਹਾਨੂੰ ਇੱਧਰੋਂ ਇੱਕ ਵਾਰੀ ਲੱਗ ਗਿਆ ਤਾਂ।
ਹਾਂ ਵੀ ਤੋਹਫਾ ਹੀ ਆ ਇੱਕ ਮਾਲ ਸਾਰਾ ਹੀ।
ਠੀਕ ਆ।
ਹਾਂਜੀ, ਗਰਮੀਆਂ ਦੇ ਤੋਹਫੇ ਹੀ ਨੇ,
ਇਹ ਆ ਵੀ ਇਹਨਾਂ ਨੇ ਸਾਰੀਆਂ ਗਰਮੀਆਂ ਕਢਾ ਦੇਣੀਆਂ ਵਾ।
ਸਾਰੀਆਂ ਗਰਮੀਆਂ ਕਢਾ ਦੇਣੀਆਂ ਇਹਨਾਂ ਨੇ।
ਤੇ ਇਹਦਾ ਮੁੱਲ ਫਿਰ
ਹਰਪ੍ਰੀਤ ਭਾਜੀ ਇਹ ਵਿੱਚ ਜਾਇਜ਼ ਦੇ ਦੇਣੀ ਆ, ਮੁੱਲ ਨਹੀਂ ਕਰਨਾ।
ਕਿੰਨੇ ਦੇ?
ਇਹ ਹਾਂ ਨਹੀਂ ਹਰਪ੍ਰੀਤ ਭਾਜੀ ਦੇ ਦੇਣੀ ਆ ਛੱਤੀ ਹਜ਼ਾਰ ਦੀ।
ਛੱਤੀ ਹਜ਼ਾਰ ਦੇ।
ਹਾਂਜੀ ਹੋ ਜੂ ਮਾਨਤਾਨ, ਪੈਂਤੀ ਦੀ ਜੱਸ ਨੂੰ ਹੀ ਦੇ ਦਾਂਗੇ, ਪੈਂਤੀ ਦੀ ਜੱਸ ਨੂੰ।
ਚਲੋ ਬਾਕੀ ਮੌਕੇ ਤੇ ਹੋ ਜੂ ਥੋੜਾ ਬਹੁਤਾ। ਅੱਛਾ, ਪੈਂਤੀ ਦੀ ਦੇ ਦਾਂ। ਤੇ ਇਹਦੇ ਬਾਰੇ ਵੀ ਦੱਸ ਦਈਏ।
ਹਾਂਜੀ ਇਹ ਹਰਪ੍ਰੀਤ ਭਾਜੀ ਇਹ ਵੀ ਗੱਭਣ ਆ, ਹਫਤਾ ਖੜਦੀ ਆ।
ਹਫ਼ਤੇ ਦੇ ਲਾਗੇ ਬੰਨੇ ਇਹ ਵੀ ਖੜਦੀ ਆ।
ਹਾਂਜੀ
ਬਾਕੀ ਇਹ ਵੀ ਥੱਲਿਓਂ ਭਰਨ ਦੀ ਚੰਗੀ। ਥਣ ਜਿਹੜਾ ਕਾਫੀ ਚੰਗਾ ਲੱਗਾ ਇਹਦੇ ਕੋਲ,
ਖਿਲਾਰਿਓ ਹਰਪ੍ਰੀਤ ਭਾਜੀ ਹਲੇ ਹਫਤਾ ਖੜਦੀ, ਗਿੱਠ ਗਿੱਠ ਤੇ ਥਣ ਲੱਗਾ, ਵੇਖੋ ਕਿੱਡਾ ਵਿਰਲਾਂ ਦੇ ਸੋਹਣਾ ਥਣ ਆ।
ਚੰਗੇ ਗੈਪ ਤੇ ਥਣ ਆ ਜਿਹੜਾ। ਲੈ ਜਾਓ ਜੀ।
ਪਿਓਰ ਜਰਸੀ ਹੈ ਵੀ।
ਹਾਂ ਸਰ, ਮਾਲ ਹੀ ਚੰਗਾ ਜੇ। ਤੇ ਰਾਤ ਵਾਲੀਆਂ ਜੇ ਰਾਤੀ ਗਈਆਂ, ਉਹ ਵੀ ਮਾਲ ਬਹੁਤ ਚੰਗਾ ਸੀ, ਪਰ ਉਹ ਉਹਨਾਂ ਵੀਡੀਓ ਨਹੀਂ ਪੈ ਦਿੱਤੀਆਂ ਆਪਣੀਆਂ।
ਠੀਕ ਹੈ ਜੀ।
ਵੇਚਣ ਵਾਲੇ ਵੀਰਾਂ ਨੇ ਖੜੀਆਂ ਵਾ, ਕਹਿੰਦੇ ਅਸੀਂ ਵੀਡੀਓ ਪਾਉਣੀ, ਉਹ ਵੀ ਤੁਹਾਡੇ ਕੋਲ ਵੀਡੀਓ ਪਾਉਂਦੇ ਆ।
ਠੀਕ ਆ।
ਹਾਂਜੀ ਹਾਂਜੀ।
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ
ਹਰਪ੍ਰੀਤ ਭਾਜੀ, ਇਹ ਵੀ ਜਾਇਜ਼ ਦੇ ਦੇਣੀ ਆ।
ਇਹ ਕਿੰਨੇ ਦੀ?
ਇਹਦਾ ਕੋਈ ਚਾਲੀ ਨਹੀਂ, ਕੋਈ ਬਤਾਲੀ ਨਹੀਂ, ਇਹ ਵੀ ਹਾਂ ਨਾ ਛੱਤੀ ਹਜ਼ਾਰ ਦੀ।
ਅੱਛਾ, ਪੈਂਤੀ ਦੀ ਦੇ ਦਈਏ ਕਿ ਅਭੀ ਫਿਰ।
ਹੋਰ ਯਾਰ ਛੱਡ ਦਾਂਗੇ, ਚੌਂਤੀ ਦੀ ਦੇ ਦਾਂਗੇ ਹਰਪ੍ਰੀਤ ਭਾਜੀ। ਕੋਈ ਦੰਦਾ ਨਹੀਂ, ਫੌਜੀ ਫਾਰਮ ਤੋਂ ਮਿਲਣੀ, ਗਿੱਠ ਗਿੱਠ ਤੇ ਥਣ ਲੱਗਾ, ਪੀੜੀ ਦੇ ਪਾਵੇ ਅੰਗ ਆ।
ਠੀਕ ਹੈ ਜੀ। ਇਹਦੇ ਬਾਰੇ ਵੀ ਦੱਸ ਦਿਓ।
ਇਹ ਗੱਭਣ ਹਰਪ੍ਰੀਤ ਭਾਜੀ, ਕੋਈ ਬਾਰਾਂ ਤੇਰਾਂ ਦਿਨ ਕੱਚੀ ਆ।
ਇਹ ਵੀ ਗੱਭਣੀ ਆ। ਤੇ ਇਹ ਦੁੱਧ ਕਿੰਨਾ ਕੱਢੀ ਜਾਊਗੀ?
ਹਰਪ੍ਰੀਤ ਭਾਜੀ, ਇਹ ਦਸ ਗਿਆਰਾਂ ਕਿਲੋ ਚਵਾਈ ਜਾਊਗੀ, ਹਲੇ ਕੱਚੀ ਆ ਵੈੜ, ਤੇਰਾਂ ਚੌਦਾਂ ਦਿਨਾਂ ਦੀ, ਪੰਦਰਾਂ ਦੀ
ਠੀਕ ਆ।
ਇਹਦੇ ਬੰਦ ਤੇ ਹੀ ਆ, ਵੱਧ ਵੀ ਕੱਢ ਸਕਦੀ ਆ।
ਬਣੂਗੀ।
ਬਾਕੀ ਇਹ ਆ ਵੀ ਚਲੋ ਅਜੇ ਤਿਆਰ ਹੋਣੀ ਆ ਥੱਲਿਓ।
ਹਾਂਜੀ ਹਾਂਜੀ
ਐਰ ਸ਼ਹਿਰ ਚ ਆ,
ਇਹ ਆ ਵੀ ਸਾਰੀਆਂ ਗਰਮੀਆਂ ਇਹਨਾਂ ਨੇ ਕਢਾ ਦੇਣੀਆਂ ਵਾ, ਤੇ ਗਰਮੀਆਂ 'ਚ ਅਕਸਰ ਜਿਹੜੀ ਆ ਜਰਸੀ ਗਾਵਾਂ ਦੀ ਜ਼ਿਆਦਾ ਡਿਮਾਂਡ ਹੁੰਦੀ ਆ। ਬਾਕੀ ਥਣ ਇਹਦਾ ਵੀ ਚੰਗੇ ਗੈਪ ਤੇ ਲੱਗਾ ਆ।
ਹਾਂਜੀ।
ਠੰਡੀ ਠੰਡੀ ਬੜੀ ਆ।
ਠੰਡੀ ਇਹ ਹਰਪ੍ਰੀਤ ਬੜੀ ਆ, ਜਦੋਂ ਮਰਜ਼ੀ ਬਹਿ ਜਾਓ ਥੱਲੇ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਜੀ, ਇਹ ਵੀ ਜਾਇਜ਼ ਦੇ ਦੇਣੀ ਆ। ਕੋਈ ਇਹਦਾ ਪੈਂਤੀ ਨਹੀਂ, ਕੋਈ ਛੱਤੀ ਨਹੀਂ, ਇਹ ਹਾਂ ਨਾ ਹੀ ਅਠਾਈ ਹਜ਼ਾਰ ਦੀ ਦੇ ਦੇਣੀ।
ਅੱਛਾ, ਹਾਂ ਨਾ ਅਠਾਈ ਹਜ਼ਾਰ ਦੀ।
ਹਾਂਜੀ, ਅਠਾਈ
ਹਾਂਜੀ ਹਾਂਜੀ।
ਠੀਕ ਹੈ।
ਅਠਾਈ ਦੀ ਆਹ ਲੈ ਲੈ, ਅਠਾਈ ਦੀ ਉਹ ਲੈ, ਮੋਰੇ ਦੋਵਾਂ ਦਾ ਭਾਵੇਂ ਪੈਂਤੀ ਕਰਾਏ ਬੱਤੀ ਵਧੀਆ, ਹਾਂ ਨਾ ਅਠਾਈ ਅਠਾਈ ਆ।
ਆ ਦਿਖਾਓ।
ਅੱਛਾ, ਆ ਵੀ ਅਠਾਈ ਦੀ ਆ।
ਇਹ ਤਾਜੀ ਸੂਈ
ਇਹ ਵੀ ਅਠਾਈ ਦੀ
ਅੱਜ
ਸਵਾਈ ਆ।
ਸੂਈ ਆ,
ਅੱਜ ਸਾਰਾ ਜੋੜਾ ਜੋੜਾ ਲਾਤਾ ਆ ਕੇ,
ਇਹ ਜੋੜਾ ਜੋੜਾ ਲਾਤਾ ਜੀ ਅੱਜ।
ਅੱਜ ਜੋੜਾ ਜੋੜਾ ਰਲਾਤਾ
ਔਰ ਜੋੜਾ ਅਠੱਤੀ ਦਾ, ਪੈਂਤੀ ਦਾ, ਅਠਾਈ ਵਾਲਾ।
ਆ।
ਹਾਂਜੀ ਹਾਂਜੀ।
ਤਾਜੀ ਸੂਈ ਹਰਪ੍ਰੀਤ ਭਾਜੀ ਰਾਤ ਦੀ, ਵੱਛਾ ਜੀ।
ਆ ਕੀ ਮਗਰ ਇਹਦੇ ਬੱਚਾ ਜੀ?
ਆ ਦੋ ਦਿਨ ਸੂਈ ਨੂੰ ਹੋ ਗਏ ਜਿਹਨੂੰ ਆਹ ਸੱਤ ਕਿਲੋ ਬਵਾ ਹੀ ਆ ਥੱਲੇ ਦੇ।
ਤਾਜ਼ਾ ਬੱਚਾ ਜਿਹੜਾ ਸੱਤ ਕੁ ਲੀਟਰ ਦੇ ਕਰੀਬ ਬੋਲਾ ਜਿਹੜਾ ਕਹਿੰਦੇ ਵੀ ਹੈਗਾ।
ਅਠਾਈ ਦੀ ਵੀਰ ਕੋਈ ਇਹ ਫੜ ਲੇ, ਅਠਾਈ ਦੀ ਉਹ ਗੱਭਣ ਫੜ ਲੇ, ਜਿਹੜੀ ਮਰਜ਼ੀ ਦੇ ਦੇ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਹਰਪ੍ਰੀਤ ਭਾਜੀ ਇਹ ਨੌ ਦਸ ਕਿਲੋ ਚਵਾਈ ਜਾਊਗੀ, ਸੱਤ ਕਿਲੋ ਬੋਲਾ ਹੀ ਆ।
ਬਾਕੀ ਜੇ ਤਾਜ਼ੀ ਸੂਈ ਆ, ਥੋੜੀ ਲੱਪੇ 'ਚ ਵੀ ਆ, ਕਾਰਾ ਜਿਹਾ ਸਰੀਰ ਆ।
ਹਾਂਜੀ ਹਾਂਜੀ, ਤਾਜੀ ਸੂਈ ਆ, ਉਹਦੇ ਕਰਕੇ ਥੋੜਾ ਲੱਪਾ ਵਾ।
ਲੈ ਜਾ।
ਬਾਕੀ ਧਾਰਾਂ ਮਾਰ
ਅਠਾਈ ਦੀ ਭਾਵੇਂ ਕੋਈ ਸੂਈ ਲੈ ਜੇ ਤੇ ਭਾਵੇਂ ਕੋਈ ਲੈ ਜੇ ਗੱਭਣ।
ਧਾਰਾਂ ਮਾਰਦੇ ਦੋਵਾਂ ਥਾਂ ਹੱਥਾਂ। ਬਾਕੀ ਚਵਾਈ ਵੀ ਬਹੁਤ ਚੰਗੀ ਆ।
ਹਾਂ, ਦੇ ਸਕਦੇ ਮੋਟੀ ਧਾਰ ਆ ਜਿਹੜਾ।
ਹਲੇ ਪਸਮ ਕੇ ਹਰਪ੍ਰੀਤ ਭਾਜੀ ਹੋਰ ਥਣ ਕੱਢਦੀ, ਹਲੇ ਬੱਚਾ ਨਹੀਂ ਲੱਗਾ।
ਠੀਕ ਹੈ,
ਦੋਵਾਂ ਹੱਥਾਂ ਆ। ਅੰਕਲ ਲੱਤ ਪਿਛਾਂ ਕਰਾਇਓ ਮੜੀ, ਗਾਂਹ ਕਰਿਓ।
ਕੋਈ ਨਹੀਂ। ਹਾਂ, ਆ ਦੇਖ ਸਕਦੇ।
ਮਸਤੀ ਵਾਲੀ ਆ ਹਰਪ੍ਰੀਤ ਜੀ।
ਵੇਖੋ
ਠੀਕ ਦਸ, ਠੀਕ ਹੈ, ਛੱਡ ਦੋ, ਲੈ ਜਾ।
ਹਾਂਜੀ। ਇਹ ਬੱਚਾ ਤੇਰਾ।
ਆ ਬੱਚਾ ਕਾਲਾ ਕਾਲਾ ਦਿਖਾ ਦਿਓ।
ਦਿਖਾਤਾ।
ਤੇ ਕਿੰਨਾ ਫਿਰ ਇਹਦਾ ਇਹਦਾ ਮੁੱਲ? ਤੇ ਚਲੋ ਅਠਾਈ ਹਜ਼ਾਰ ਦੱਸ ਹੀ ਦਿੱਤਾ ਵਾ।
ਹਾਂਜੀ, ਅਠਾਈ ਇਹਦਾ, ਅਠਾਈ ਇਹਦਾ, ਜਿਹੜੀ ਮਰਜ਼ੀ ਵੀਰ ਕੋਈ ਫੜ ਲੇ।
ਤੇ ਹੁਣ ਝੋਟੀ ਵਿਖਾ ਦਈਏ ਫਿਰ।
ਹੁਣ ਝੋਟੀ ਹਰਪ੍ਰੀਤ ਭਾਜੀ ਦਿਖਾਉਣੀ ਆ। ਇਹ ਤੋਹਫਾ ਸਾਰੀਆਂ ਗਰਮੀਆਂ ਦਾ ਨਜ਼ਾਰਾ ਦੇਣਾ।
ਅੱਛਾ।
ਇਹ ਕੋ ਹਰਪ੍ਰੀਤ ਭਾਜੀ ਆਪਾਂ ਅੱਜ ਹੀ ਆਪਣੇ ਕੋਲ ਆਈ ਆ, ਉਹਨਾਂ ਦੇ ਆਖਿਆ ਸੀ ਛੇ ਕਿਲੋ ਦੁੱਧ, ਆਪਾਂ ਪੰਜਾਂ ਪੰਜ ਕਿਲੋ ਕਵਾਂਗੇ, ਮਗਰ ਕੱਟਾ ਕੋਈ ਵੀਰ ਡੇਢ ਦਾ ਲਾ ਲੇ, ਦੋਵਾਂ ਦਾ ਲਾ ਲੇ, ਆਪਣੀ ਸਮਝ ਨਾਲ।
ਅੱਛਾ। ਅੱਛਾ। ਆ ਮਗਰ ਕੱਟਾ, ਚਲੋ ਪਲਿਆ ਪਲੋਸਾ ਕੱਟਾ ਵਾ ਮਗਰ।
ਹਾਂਜੀ, ਕੋਈ ਦੋਵਾਂ ਦਾ ਲਾ ਲੇ, ਡੇਢ ਦਾ ਲਾ ਲੇ।
ਤੋਰ ਦੋ ਇੱਕ ਵਾਰੀ। ਪੰਜ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ।
ਪੰਜ ਕਿਲੋ ਦੁੱਧ ਹੈ, ਭਾਅ ਇਹਦਾ ਜਾਇਜ਼।
ਮਿਲਦੀ ਦੋਵੇਂ ਟਾਈਮ ਕੱਟੇ ਤੇ ਕੱਟੇ ਤੇ
ਹਾਂਜੀ, ਨਹੀਂ ਇੱਦਾਂ ਭਾਵੇਂ ਧਾਰ ਤੇ ਚੋਲੋ, ਭਾਵੇਂ ਕੱਟਾ ਛੱਡ ਦੋ, ਠੰਡੀ ਬੜੀ ਮੈਂ।
ਭਾਵੇਂ ਕਹਿੰਦੇ ਇਦਾਂ ਹੀ ਬਹਿ ਜਾਓ ਤੇ ਭਾਵੇਂ ਕੱਟਾ ਛੱਡ ਲਓ।
ਆ ਵੇਖੋ, ਇੱਧਰ ਵੇਖੋ ਹਰਪ੍ਰੀਤ ਭਾਜੀ, ਖਾਨਦਾਨੀ ਦੀ ਮਹੀਂ ਆ, ਦੇਸੀ ਮਹੀਂ ਥੋੜਾ ਵਾ।
ਚਲੋ ਲੈ ਜਾਓ ਫਿਰ, ਤੋਰ ਦੋ ਇਹਨੂੰ।
ਆ ਧਾਰ ਤੇ ਦਿਖਾਉਂਦੇ ਤੁਹਾਨੂੰ, ਚਵਾ ਵੇਖੋ ਕਿੱਡਾ ਸੋਹਣਾ ਲੱਗਾ।
ਲੈ ਜਾਓ।
ਵੇਖੋ ਹਲੋ
ਬਾਕੀ ਚਲੋ ਕੱਦ ਵਜਨ 'ਚ ਚੰਗੀ ਆ।
ਹਰਪ੍ਰੀਤ ਭਾਜੀ, ਸੱਜਣ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਚਵਾਇਆ ਇਹ।
ਲੈ ਜਾ।
ਇੱਕ ਸਿੰਗ ਹੈਗਾ, ਇੱਕ ਹੈ ਨਹੀਂ। ਸੀਲੀਆਂ ਹਰਪ੍ਰੀਤ ਭਾਜੀ ਬੜੀਆਂ ਵਾ, ਭਾਵੇਂ ਕੱਟਾ ਛੱਡੋ ਭਾਵੇਂ ਨਾ ਛੱਡੋ, ਇੰਨੀ ਕੁ ਸੀਲ ਆ।
ਠੀਕ ਆ।
ਹਾਂਜੀ, ਇੱਥੇ ਫੇਰ ਭਾਵੇਂ ਬਹਿ ਜਾਓ, ਇਹ ਨਹੀਂ ਕਿਤੇ ਲੱਤ ਕਰਮਾਂ ਵਾਲੀ ਖਿਲਾ ਜੂਗੀ। ਐਦਾਂ ਹੀ ਭਾਵੇਂ ਪਈ ਦੀ ਧਾਰ ਤੇ, ਠੰਡੀ ਬੜੀ ਆ।
ਠੀਕ ਆ। ਬਾਕੀ ਠੰਡੀ ਸੀਲ ਆ, ਚਲੋ ਚਾਹ ਪਾਣੀ ਦਾ ਵਧੀਆ ਸਾਰੀ ਜਾਊਗੀ।
ਹਰਪ੍ਰੀਤ ਭਾਜੀ ਸਾਰੀਆਂ ਗਰਮੀਆਂ ਵੀਰ ਕੋਈ ਨਜ਼ਾਰੇ ਲਵੇ।
ਤੇ ਇਹਦਾ ਮੁੱਲ ਫਿਰ?
ਹਰਪ੍ਰੀਤ ਭਾਜੀ ਜਾਇਜ਼ ਦੇ ਦੇਣੀ ਆ।
ਅੱਛਾ।
ਇਹ ਕੋਈ ਵੀਰ ਲੈ ਜਾਏ, ਸਾਰੀਆਂ ਗਰਮੀਆਂ ਦੁੱਧ ਪੀਵੇ, ਤੁਹਾਨੂੰ ਪਤਾ ਨਾਲੇ ਕੱਟੇ ਦੀ ਜਾਨ ਬਚ ਜੂਗੀ, ਨਾਲੇ ਮਹੀਂ ਪੱਠੇ ਖਾਊਗੀ, ਨਾਲੇ ਦੁੱਧ ਪਿਆਊ ਕਿਸੇ ਨੂੰ।
ਹਾਂਜੀ। ਹਾਂਜੀ ਹਾਂਜੀ।
ਹਾਂਜੀ, ਇਹ ਹਾਂ ਨਹੀਂ ਹਰਪ੍ਰੀਤ ਭਾਜੀ ਪਚਵੰਜਾ ਹਜ਼ਾਰ ਦੀ ਦੇ ਦੇਣੀ ਆ।
ਕਰ ਦਈਏ ਛੋਟ ਛਾਟ ਹੋਰ।
ਦੋ ਹਜ਼ਾਰ ਛੱਡ ਦਾਂਗੇ। ਵੇਖੋ ਪੰਜ ਹਜ਼ਾਰ ਦਾ, ਚਾਰ ਦਾ ਕੱਟਾ ਹੀ ਹੈ, ਚਾਰ ਪੰਜ ਹਜ਼ਾਰ ਦਾ ਕੱਟਾ ਪਲਿਆ ਪਲੋਸਿਆ।
ਠੀਕ ਆ।
ਹਾਂਜੀ,
ਤੇ ਬਾਕੀ ਚਲੋ ਛੋਟ ਛਾਟ ਮੌਕੇ ਤੇ ਹੋਰ।
ਛੋੜ ਮੌਕੇ ਤੇ ਮਾਨਤਾਨ ਹੋਊਗਾ।
ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਇਹੋ ਹਰਪ੍ਰੀਤ ਭਾਜੀ ਕਹਿਣਾ ਜੇ, ਜਿਹੜੀਆਂ ਗੱਬਣਾ ਉਹ ਆਪਣੀਆਂ ਪਾਸ ਕਰਕੇ ਖੜੋ, ਸੂਈਆਂ ਇੱਥੋਂ ਚਵਾ ਕੇ ਖੜੋ।
ਹਾਂਜੀ। ਠੀਕ ਹੈ ਵੀਰ ਜੀ।
ਹਾਂਜੀ
ਬਾਕੀ ਜਿਹੜੀਆਂ ਗੱਬਣਾ ਉਹ ਪਾਸ ਕਰਕੇ ਹੀ ਖੜੋ ਆਪਣੀਆਂ। ਸੂਈਆਂ ਦੀ ਆਪਣੀ ਇੱਥੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ।
ਹਾਂਜੀ ਸਾਹਿਬ।
ਝੂਠ।